ਇਹ ਹੈ ਡੇਰਾ ਸੰਤਾਂ ਦਾ। ਇਹ ਧੂਣਾ ਸਾਹਿਬ। ਇੱਥੇ ਹੁਣ ਮੈਂ ਪੰਜ ਸਾਲ ਬਾਅਦ ਆਇਆ। ਪਰਸੋਂ ਹੀ ਘਰ ਲੰਗਰ ਹਾਲ ਤਿਆਰੀ ਕਰਨੀ ਇਹਦੀ, ਰੰਗ ਕਰਾਉਣਾ ਹੈ। ਇੱਥੇ ਬੱਚੇ ਕੀਰਤਨ ਸਿੱਖਦੇ ਨੇ।
ਇਧਰ ਵਾ ਕੇ ਦੇਖ।
ਘੁੰਮ ਕੇ ਆਇਆ।
ਇਹ ਵਗਦੇ ਗੁਰਦੁਆਰੇ ਵਗਦੇ।
ਨਾ, ਉਹ ਹੈ ਨਹੀਂ ਗੁਰਦੁਆਰੇ।
ਹੂੰ।
ਆਪਾਂ ਨੇ ਪਿੰਡ ਦੇ ਸੇਵਾਦਾਰ ਮਹਾਨ ਬੰਦੇ ਜਿਹੜੇ ਸੇਵਾ ਕਰ- ਸੇਵਾ ਕਰਦੇ ਨੇ।
ਹੂੰ।
ਗੁਰਬਾਣੀ 'ਚ ਦਰਜ ਹੈ, ਸਾਧ ਕੀ ਸੋਭਾ ਸਦਾ ਬੇਅੰਤ, ਸਾਧ ਕੀ ਸੋਭਾ ਉੱਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ, ਸਾਧ ਕੀ ਜੇ ਸੋਭਾ ਵੇਦ ਨਾ ਜਾਣੇ, ਜੇਤਾ ਸੁਣੈ ਤੇਤਾ ਬਖਿਆਨੈ। ਇਹ ਭਾਈ ਡੇਰਾ ਸੌ ਸਾਲ ਤੋਂ ਉੱਤੇ ਦਾ ਉੱਤੇ ਪੁਰਾਣਾ ਹੈ ਨਾ?
ਹੂੰ, ਹਾਂ, ਉਹ ਤਾਂ ਇੱਧਰ ਦੀ ਪੱਟ ਗਿਆ।
ਅੱਛਾ, ਬਾਬਾ ਗਿਆਨ ਦਾਸ ਜੀ ਇਹ ਡੇਰਾ ਭਾਈ ਅੱਜ ਤੋਂ ਪੰਜ ਦਸ ਪੰਜ ਛੇ ਸਾਲ ਪਹਿਲਾਂ ਮੈਨੂੰ ਸਮਾ ਗਏ ਸੀਗੇ, ਪਰ ਮੈਂ ਕਿਸੇ ਕਾਰਨ ਕਰਕੇ ਘਰੋਂ ਭੱਗ ਗਿਆ ਸੀ। ਪਰ ਕੋਈ ਗੱਲ ਨਹੀਂ, ਕਿਉਂਕਿ ਫਕੀਰਾਂ ਦਾ ਕੀ ਆ, ਝੋਲਾ ਉਠਾਇਆ ਚੱਲਦੀ ਹੈ। ਤੇ ਹੁਣ ਜੀ ਕਰਿਆ ਫਿਰ ਆ ਗਏ। ਤਾਂ ਸਗਲੀ ਧਰਤੀ ਸਾਧ ਕੀ। ਆਪਾਂ ਹੁਣ ਸਿਰਸੀ ਵਾਲਾ, ਕੌਰੀਆਂ, ਚੱਠੇ, ਨੀਲੋਵਾਲ, ਡਸਕਾ, ਇੱਕ ਫਗਵਾੜੇ ਕੋਲੇ ਆ।